ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਦੇ ਨਿਧੜਕ ਤੱਥਾਂ ਤੇ ਬੋਲਣ ਵਾਲੇ ਬੁਲਾਰੇ ਸੁਖਪਾਲ ਸਿੰਘ ਖਹਿਰਾ ਸਾਹਿਬ, ਇਹਨਾਂ ਦੀ ਪੂਛ ਨੂੰ ਦੋ ਕੁ ਦਿਨਾਂ ਦੀ ਅੱਗ ਲੱਗੀ ਹੋਈ ਹੈ। ਹਾਲਾਂਕਿ ਜਿਹੜੀ ਉਹ ਪੂਛ ਨੂੰ ਅੱਗ ਲੱਗੀ ਹੈ, ਸ਼ਾਇਦ ਉਹ ਜੇਲ੍ਹ ਵਿੱਚ ਜਾ ਕੇ ਬੁਝੂ, ਕਿਉਂਕਿ ਜਿਹੜਾ ਡਰੱਗ ਕੇਸ ਸੀ ਉਹ ਦੁਬਾਰਾ ਖੋਲ੍ਹ ਲਿਆ, ਸ਼ਾਇਦ ਜ਼ਮਾਨਤ ਮਿਲੀ ਨਹੀਂ। ਪਰ ਚਲੋ, ਮੈਂ ਜਿਹੜੀ ਗੱਲ ਨਵੀਂ ਅਪਡੇਟ ਆ ਉਹ ਇਹ ਕਰਨ ਲੱਗਾ। ਇਹ ਗੁਰਚੇਤ ਸਿੰਘ ਚਿੱਤਰਕਾਰ ਦਾ ਹਵਾਲਾ ਦੇ ਕੇ ਭਗਵੰਤ ਮਾਨ ਨੂੰ ਭੰਡਣ ਵਾਸਤੇ ਲੱਗਾ ਹੋਇਆ। ਵੈਸੇ ਭੰਡ ਤਾਂ ਪਹਿਲੇ ਇਹ ਕਹਿੰਦਾ ਹੁੰਦਾ। ਇਹ ਕੀ ਕਹਿੰਦਾ, ਪਤਾ ਕੀ ਕਹਿੰਦਾ? ਕਹਿੰਦਾ ਜੀ ਗੁਰਚੇਤ ਚਿੱਤਰਕਾਰ ਕਹਿੰਦਾ ਹੈ ਭਗਵੰਤ ਮਾਨ ਨੇ 2800 ਕਿੱਲਾ ਜ਼ਮੀਨ ਖਰੀਦੀ ਹੈ ਆਸਟ੍ਰੇਲੀਆ ਦੇ ਵਿੱਚ। ਅੱਛਾ, ਪਹਿਲਾਂ ਤਾਂ ਉਹਨੇ ਜੁੱਤੀਆਂ ਖਾ ਲਈਆਂ ਗੁਰਚੇਤ ਚਿੱਤਰਕਾਰ ਨੇ, ਜਿਹਦੀ ਹਮਾਇਤ ਵਿੱਚ ਉਹ ਤਰਨਤਾਰਨ ਗਿਆ ਸੀ ਬਾਲਟੀ ਨੂੰ ਵੋਟਾਂ ਪਵਾਉਣ ਵਾਸਤੇ, ਉਹ ਬੰਦਾ ਹਾਰ ਗਿਆ। ਇਹਨਾਂ ਦੀ ਇੰਨੀ ਕੁ ਔਕਾਤ ਹੈ। ਤੇ ਫਿਰ ਸੁਖਪਾਲ ਖਹਿਰੇ ਨੂੰ ਆਪਣਾ ਘਰ ਦਿਸਿਆ ਹੀ ਨਹੀਂ ਵੀ ਭਰਾਵਾ, ਤੂੰ ਭਗਵੰਤ ਮਾਨ ਦੀ ਆਸਟ੍ਰੇਲੀਆ ਵਿੱਚ 2800 ਕਿੱਲਾ ਜ਼ਮੀਨ ਕਹੀ ਜਾਂਦਾ ਹੈ ਤੇ ਤੇਰੇ ਕੋਲੇ 2600-2700 ਏਕੜ ਜ਼ਮੀਨ ਕਿੱਥੋਂ ਆਈ ਹੈ, ਉਹ ਵੀ ਦੱਸ ਦੇ। ਔਰ ਆਪਣੇ ਮੁੰਡੇ ਦਾ ਵਿਆਹ ਕੀਤਾ, 6-7 ਕਰੋੜ ਰੁਪਈਆ ਬਿਨਾਂ ਬਿੱਲ ਤੋਂ ਲਾ ਦਿੱਤਾ, ਉਹ ਪੈਸਾ ਕਿੱਥੋਂ ਆਇਆ ਸੀ, ਇਹ ਵੀ ਦੱਸ ਦੇ। ਜਿਹੜਾ ਡਰੱਗ ਦਾ ਕੇਸ ਚੱਲਦਾ, ਦੁਬਾਰਾ ਖੋਲ੍ਹ ਲਿਆ, ਜ਼ਮਾਨਤ ਮਿਲੀ ਨਹੀਂ, ਉਹਦਾ ਕੀ ਰਾਜ ਹੈ, ਉਹ ਵੀ ਦੱਸ ਦੇ। ਹਾਲਾਂਕਿ ਇੱਥੇ ਮੈਂ ਬੇਨਤੀ ਨਾ ਕਾਂਗਰਸ ਪਾਰਟੀ ਦੇ ਉਹਨਾਂ ਲੋਕਾਂ ਨੂੰ ਕਰਨੀ ਜਿਹੜੇ ਥੋੜ੍ਹੇ ਬਹੁਤੇ ਸਮਝਦਾਰ ਨੇ ਵੀ ਚੰਗੇ ਰਹੋਗੇ। ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਦੋ ਤਿੰਨ ਕੁ ਇਹਦੇ ਬਾਰੇ ਦੱਸ ਦਿੰਦਾ। ਪਹਿਲਾਂ ਇਹ ਕਾਂਗਰਸ ਦੇ ਵਿੱਚ ਸੀ। ਕਾਂਗਰਸ ਦੀ ਸਰਕਾਰ ਜਦੋਂ ਬਣੀ, ਉਦੋਂ ਇਹਨੂੰ ਐਮਪੀ, ਸੌਰੀ, ਮੰਤਰੀ ਬਣਾਇਆ ਨਹੀਂ। ਫਿਰ ਇਹ ਚੱਲ ਗਿਆ ਭਗਵੰਤ ਮਾਨ ਦੇ ਨਾਲ, 17 ਵਿੱਚ ਇਲੈਕਸ਼ਨ ਲੜੀ, ਐਮਐਲਏ ਬਣ ਗਿਆ। ਫਿਰ ਕਹਿੰਦਾ ਸਾਨੂੰ ਖੁਦ ਮੁਖਤਿਆਰੀ ਚਾਹੀਦੀ ਹੈ, ਅਸੀਂ ਪੰਜਾਬ ਨਾਲ ਖੜਨਾ। ਭਗਵੰਤ ਮਾਨ ਨੇ ਕੱਢ ਕੇ ਬਾਹਰ ਮਾਰਿਆ। ਫਿਰ ਭਗਵੰਤ ਮਾਨ ਦੀ ਸਰਕਾਰ ਬਣ ਗਈ, ਕਾਂਗਰਸ ਵਿੱਚ ਆ ਗਿਆ ਇਹ, ਕੈਪਟਨ ਸਾਹਿਬ ਦੇ ਲਵੇ ਲੱਗ ਗਿਆ ਸੀ। ਤੇ ਉਦੋਂ ਬਾਅਦ 2022 ਚ ਭਗਵੰਤ ਮਾਨ ਦੀ ਜਦੋਂ ਸਰਕਾਰ ਬਣੀ ਹੈ ਤਾਂ ਫਿਰ ਇਹ ਕਾਂਗਰਸ ਦੇ ਵਿੱਚ ਸੀਗਾ।
ਤੇ ਭਗਵੰਤ ਮਾਨ ਦੀ ਸਰਕਾਰ ਵਿੱਚ ਰਹਿੰਦਾ, ਸ਼ਾਇਦ ਮੰਤਰੀ ਮੰਤਰੀ ਬਣਿਆ ਹੁੰਦਾ, ਫਿਰ ਇਹਨੇ ਬੋਲਣਾ ਨਹੀਂ ਸੀ। ਤੇ ਹੁਣ ਇਹ ਕਾਂਗਰਸ ਦੇ ਵਿੱਚ ਹੈ। ਹੁਣ ਕਾਂਗਰਸ ਦੇ ਵਿੱਚ ਤੱਥਾਂ ਤੇ ਸਬੂਤਾਂ ਤੇ ਨਿਧੜਕ ਬੁਲਾਰਾ ਹੋ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਕਾਂਗਰਸ ਵਾਲਿਆਂ ਨੂੰ ਬੇਨਤੀ ਹੈ ਵੀ ਇਹ ਜਦੋਂ 2017 ਵਿੱਚ ਭਗਵੰਤ ਮਾਨ ਦੇ ਨਾਲ ਸੀ, ਤੁਹਾਨੂੰ ਉਦੋਂ ਦੀਆਂ ਕਰਤੂਤਾਂ ਬਾਰੇ ਪਤਾ ਹੋਊ, ਛੋਟੇਪੁਰ ਦੇ ਨਾਲ ਗੱਲਬਾਤ ਕਰਕੇ ਉਦੋਂ ਪਾਰਟੀ ਦਾ ਸੱਤਿਆਨਾਸ਼ ਕਰਤਾ ਸੀ ਇਹਨੇ। ਤੇ ਭਗਵੰਤ ਮਾਨ ਵਰਗੇ ਕਹਿੰਦੇ ਚੱਲ ਆਪਣੇ ਘਰ, ਤੋਰਤਾ, ਸਰਕਾਰ ਬਣਾ ਲਈ ਉਹਨਾਂ ਨੇ। ਹੁਣ ਕਾਂਗਰਸ ਪਾਰਟੀ ਵਿੱਚ ਹੈ। ਕਾਂਗਰਸ ਵਾਲਿਓ, ਜੇ 2027 ਦੇ ਵਿੱਚ ਵਿਰੋਧੀ ਧਿਰ ਬਣਨਾ ਹੈ, ਮਤਲਬ 15-20 ਸੀਟਾਂ ਜਿੱਤ ਕੇ ਜੇ ਵਿਰੋਧੀ ਧਿਰ ਬਣਨਾ ਹੈ, ਤਾਂ ਇਹਦਾ ਜੁੱਲੀ ਬਿਸਤਰਾ ਚੁਕਾ ਦਿਓ, ਤੇ ਨਹੀਂ ਤਾਂ ਵਿਰੋਧੀ ਧਿਰ ਬਣਨ ਤੋਂ ਵੀ ਜਾਓਗੇ। ਇਹ ਸੱਚਾਈ ਹੈ। ਜੇ ਨਾ 2027 ਵਿੱਚ ਕਾਂਗਰਸ ਵਾਲਿਓ ਵਿਰੋਧੀ ਧਿਰ ਬਣਨਾ ਹੈ, ਤਾਂ ਖਹਿਰਾ ਸਾਹਿਬ ਦਾ ਜੁੱਲੀ ਬਿਸਤਰਾ ਚੁਕਾ ਦਿਓ, ਤੇ ਨਹੀਂ ਤਾਂ ਵਿਰੋਧੀ ਧਿਰ ਬਣਨ ਤੋਂ ਵੀ ਤਰਸੋਗੇ। ਜੋ ਕੁਝ ਖਹਿਰਾ ਸਾਹਿਬ ਖਿਲਾਰਾ ਪਾ ਰਿਹਾ ਹੈ, ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਹੁਣ ਇਹਦੇ ਪੂਛ ਨੂੰ ਅੱਗ ਕਿਉਂ ਲੱਗੀ ਹੈ? ਵੀ ਜੋ ਕੁਛ ਮੈਂ ਬੋਲਦਾ ਪੰਜਾਬ ਵਿੱਚ ਉਹ ਰਾਹੁਲ ਗਾਂਧੀ ਤੱਕ ਜਾਵੇ ਤੇ ਰਾਹੁਲ ਗਾਂਧੀ ਮੇਰੇ ਸਿਰ ਤੇ ਹੱਥ ਰੱਖੇ ਤੇ ਫਿਰ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਾਂ। ਫੀਲਿੰਗਾਂ ਨੇ, ਲੈ ਲੈਂਦਾ ਬੰਦਾ। ਮੈਂ ਤਾਂ ਹੁਣ ਰਾਤ ਮੈਂ ਥੋੜ੍ਹਾ ਜਿਹਾ ਲੇਟ ਆਇਆ, 12 ਕੁ ਵਜੇ ਸੁੱਤਾ, 1 ਵਜੇ ਮੈਨੂੰ ਸੁਪਨਾ ਸ਼ੁਰੂ ਹੋ ਗਿਆ। ਸੁਪਨੇ ਵਿੱਚ ਕੀ ਹੋਇਆ? ਮੈਂ ਮੁੱਖ ਮੰਤਰੀ ਬਣ ਗਿਆ। ਦੋ ਚਾਰ ਬੰਦੇ ਜਿਹੜੇ ਮੇਰੇ ਆਲੇ ਦੁਆਲੇ ਹੁੰਦੇ, ਮੈਂ ਕਿਸੇ ਨੂੰ ਗ੍ਰਹਿ ਮੰਤਰੀ ਬਣਾਤਾ, ਕਿਸੇ ਨੂੰ ਖਜ਼ਾਨਾ ਮੰਤਰੀ ਬਣਾਤਾ, ਕਿਸੇ ਨੂੰ ਬਿਜਲੀ ਬੋਰਡ ਦਾ ਲਾਤਾ, ਕਿਸੇ ਨੂੰ ਟਰਾਂਸਪੋਰਟ ਮੰਤਰੀ ਬਣਾਤਾ, ਮੈਂ ਮੁੱਖ ਮੰਤਰੀ ਬਣ ਗਿਆ। ਤੇ ਜਦੋਂ ਜਾਗ ਖੁੱਲ੍ਹੀ, ਜਾਣੀ ਕਿ ਅੱਖ ਖੁੱਲ੍ਹੀ 5 ਕੁ ਵਜੇ, ਤੇ ਉਦੋਂ ਸਿਰਹਾਣੇ ਪਾਣੀ ਦਾ ਗਲਾਸ ਵੀ ਹੈ ਨਹੀਂ ਸੀ, ਉਹ ਵੀ ਉੱਠ ਕੇ ਪੀਣਾ ਪਿਆ। ਫੀਲਿੰਗਾਂ ਨੇ, ਕੋਈ ਵੀ ਲੈ ਸਕਦਾ, ਕੋਈ ਵੱਡੀ ਗੱਲ ਥੋੜ੍ਹੀ ਹੈ। ਯਾਨੀ ਕਿ ਇਹ ਖਹਿਰਾ ਸਾਹਿਬ ਦਾ ਤੁਹਾਨੂੰ ਕਰੈਕਟਰ, ਕਿਰਦਾਰ, ਅੰਦਰ ਕੀ ਚੱਲਦਾ ਉਹ ਦੱਸਿਆ ਭਾਈ। ਖਹਿਰਾ ਸਾਹਿਬ, ਜੇ ਤੁਹਾਡੇ ਤੱਕ ਵੀਡੀਓ ਪਹੁੰਚ ਜੇ, ਭਗਵੰਤ ਮਾਨ ਦੀ ਆਸਟ੍ਰੇਲੀਆ ਵਾਲੀ ਜ਼ਮੀਨ ਤਾਂ ਬਾਅਦ ਵਿੱਚ ਦੇਖਾਂਗੇ, ਕੋਈ ਨਹੀਂ, ਮੈਂ ਜਾ ਆਊਂ, ਵੀਜ਼ਾ ਲੈ ਲਾਂਗੇ, ਦੇਖ ਆਵਾਂ ਵੀ ਕਿੱਥੇ ਪਈ ਆ, ਆਪਣੇ ਲੋਕਾਂ ਨੂੰ ਦੱਸ ਦਿਆਂਗੇ ਭਾਈ ਇੱਥੇ ਹੈ, ਲੋਕ ਫੇਰ ਯਕੀਨ ਕਰ ਲੈਣਗੇ। ਪਰ ਪਹਿਲਾਂ ਜਿਹੜੀ ਆਪਣੀ 2600 ਏਕੜ, ਆਏ ਹਾਏ, 2600 ਏਕੜ, 2600 ਕਿੱਲਾ, ਉਹ ਕਿੱਥੋਂ ਆਇਆ?
ਔਰ ਜਿਹੜਾ ਮੁੰਡੇ ਦੇ ਵਿਆਹ ਤੇ 6-7 ਕਰੋੜ ਰੁਪਈਆ ਲਾਇਆ, ਉਹ ਕਿੱਥੋਂ ਆਇਆ, ਇਹ ਵੀ ਦੱਸ ਦਿਓ। ਔਰ ਜਿਹੜਾ ਡਰੱਗ ਕੇਸ ਦੁਬਾਰਾ ਖੁੱਲ੍ਹ ਗਿਆ, ਉਹਦੇ ਕੀ ਰਾਜ ਨੇ, ਇਹ ਵੀ ਦੱਸ ਦਿਓ। ਹੁਣ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਕਿੱਧਰ ਕਿੱਧਰ ਟਪੂਸੀਆਂ ਮਾਰੋਗੇ, ਇਹ ਪਹਿਲਾਂ ਹੀ ਦੱਸ ਦਿਓ। ਜਾਣੀ ਕਿ ਆਹ ਕਰਤੂਤਾਂ ਨੇ। ਕਾਂਗਰਸ ਵਾਲਿਆਂ ਨੂੰ ਬੇਨਤੀ ਹੈ ਵੀ ਜੇ ਚੰਗਾ ਚਾਹੁੰਦੇ, ਜੇ ਚਾਹੁੰਦੇ ਹੋ ਵੀ ਕੁਛ ਮਾੜਾ ਮੋਟਾ 2027 ਚ ਅਸੀਂ ਕਰ ਸਕੀਏ, ਤਾਂ ਇਹਦਾ ਜੁੱਲੀ ਬਿਸਤਰਾ ਚੁਕਾ ਦਿਓ, ਚੰਗੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।